ਸਤਿ ਸ਼੍ਰੀ ਅਕਾਲ Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਕਮਲ ਕੌਰ ਭਾਬੀ ਦੀ ਹੱਤਿਆ ਦੇ ਭੜਕੇ ਬਾਲੀਵੁੱਡ ਗਾਇਕ ਮੀਕਾ ਸਿੰਘ, ਕਿਹਾ ਦੋ ਨਿਹੰਗਾਂ ਨੇ ਲੜਕੀ ਮਾਰ ਦਿੱਤੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਵਿੱਚ ਚਾਰ ਪੰਜਾਬੀਆਂ ਦੀ ਕਾਰ ਨਦੀ ਵਿੱਚ ਡਿੱਗੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਵਿੱਚ ਤੂਫਾਨ ਅਤੇ ਭਾਰੀ ਮੀਂਹ ਦਾ ਅਲਰਟ, ਇਹਨਾਂ ਜ਼ਿਲ੍ਹਿਆਂ ਵਿੱਚ ਹੋ ਸਕਦੀ ਹੈ ਭਾਰੀ ਤਬਾਹੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਗੋਡਿਆਂ ਭਾਰ ਆਇਆ ਪਾਕਿਸਤਾਨ, ਭਾਰਤ ਭਾਰਤ ਅੱਗੇ ਗਿੜਗੜਾਇਆ ਬਿਲਾਵਲ, ਸਾਰੇ ਮੁੱਦੇ ਹੱਲ ਕਰਨ ਲਈ ਤਿਆਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹੁਣ ਪ੍ਰੀਤ ਜੱਟੀ ਨੂੰ ਅੰਮ੍ਰਿਤਪਾਲ ਮਹਿਰੋਂ ਦੇ ਬੰਦਿਆਂ ਨੇ ਲਾ ਲਿਆ ਸਿੱਧਾ ਫੋਨ, ਅੱਗੋਂ ਪ੍ਰੀਤ ਜੱਟੀ ਵੀ ਹੋ ਗਈ ਸਿੱਧੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਕਾਲ ਤਖਤ ਸਾਹਿਬ ਤੇ ਹੈੱਡ ਗ੍ਰੰਥੀ ਆਏ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਾਕਿਸਤਾਨ 'ਚ ਅਸਮਾਨੀ ਪਹੁੰਚੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ, ਬਲੋਚਿਸਤਾਨ 'ਚ ਸੱਤਰ ਫੀਸਦੀ ਪੰਪ ਬੰਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜੇ ਸਾਡੇ ਤੇ ਹਮਲਾ ਹੋਇਆ ਤਾਂ ਪਾਕਿਸਤਾਨ ਇਜ਼ਰਾਈਲ ਤੇ ਪਰਮਾਣੂ ਹਮਲਾ ਕਰੇਗਾ, ਤਣਾਅ ਵਿਚਕਾਰ ਈਰਾਨ ਨੇ ਕੀਤਾ ਵੱਡਾ ਦਾਅਵਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੀਐਮ ਮੋਦੀ ਨੇ ਕੈਨੇਡਾ ਪਹੁੰਚਣ ਤੋਂ ਪਹਿਲਾਂ ਹੀ ਪਾਕਿਸਤਾਨੀਆਂ ਦਾ ਵੱਡਾ ਐਕਸ਼ਨ, ਸੁਰੱਖਿਆ ਏਜੰਸੀਆਂ ਹੋ ਗਈਆਂ ਅਲਰਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹਾਦਸੇ ਦੀ ਵੀਡੀਓ ਬਣਾਈ, ਪੁਲਿਸ ਨੂੰ ਦਿੱਤੀ ਗਵਾਹੀ ਤੇ ਡੂੰਘਾ ਸਦਮਾ, ਨਾਬਾਲਗ ਲੜਕਾ ਪਿੰਡ ਪਰਤਿਆ, ਜ਼ਿੰਦਗੀ ਭਰ ਲਈ ਮਿਲਿਆ ਜ਼ਖਮ। ਆਮ ਲੋਕਾਂ ਨੂੰ ਵੱਡੀ ਰਾਹਤ, ਧੜੰਮ ਕਰਕੇ ਡਿੱਗੀ ਥੋਕ ਮਹਿੰਗਾਈ, ਖਾਣ ਪੀਣ ਸਣੇ ਸਸਤੀਆਂ ਹੋਈਆਂ ਇਹ ਚੀਜ਼ਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਮਰੀਕਾ ਦਾ ਜੰਗੀ ਬੇੜਾ ਮਿਡਲ ਈਸਟ ਲਈ ਰਵਾਨਾ, ਇਜ਼ਰਾਈਲ ਈਰਾਨ ਯੁੱਧ ਵਿੱਚ ਹੋਵੇਗਾ ਸ਼ਾਮਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੇਸ ਦਰਜ ਹੋਣ ਪਿੱਛੋਂ ਦੀਪਿਕਾ ਲੂਥਰ ਨੂੰ ਮਿਲੀ ਧਮਕੀ, ਪ੍ਰੀਤ ਜੱਟੀ ਦਾ ਵੀ ਲਿਆ ਨਾਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਮਲ ਭਾਬੀ ਦਾ ਦਰਦਨਾਕ ਅੰਤ, ਚਾਰ ਲੱਖ ਫਾਲੋਅਰਜ਼, ਸੰਸਕਾਰ ਤੇ ਪਹੁੰਚੇ ਸਿਰਫ ਤਿੰਨ ਲੋਕ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।